ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਲੁਧਿਆਣਾ ਦੇ ਥਾਣਾ 6 ਦੀ ਪੁਲਿਸ ਪਾਰਟੀ ਨੇ ਲੁਧਿਆਣਾ ਦੇ ਗਿਆਸਪੁਰਾ ਹਰਗੋਬਿੰਦ ਨਗਰ ਗਲੀ ਨੰਬਰ 4 ਦੇ ਵਿਖੇ ਕਿਸ਼ਨ ਥਾਪਕ ਨਾਮਕ ਵਿਅਕਤੀ ਦੇ ਹੋਏ ਕਤਲ ਕੇਸ ਵਿੱਚ ਸ਼ਾਮਿਲ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਦੋਸ਼ੀਆਂ ਦੀ ਪਹਿਚਾਣ ਲਲਿਤ ਕੁਮਾਰ ਅਤੇ ਰਾਜੂ ਰਾਣਾ ਦੇ ਵਜੋਂ ਹੋਈ ਹੈ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਸਾਹਿਬ ਸ਼੍ਰੀ ਸੋਮਨ ਸ਼ਰਮਾ ਜੀ, ਸਾਡੇ ਡੀਸੀਪੀ ਸਰ ਤੇ ਏਡੀਸੀਪੀ ਉਹ ਸਾਡੇ ਸ਼੍ਰੀ ਕਰਨਵੀਰ ਜੀ, ਜਿਨ੍ਹਾਂ ਦੀਆਂ ਹਦਾਇਤਾਂ ਨੇ ਕਿ ਮਾੜੇ ਅਨਸਰਾਂ ਤੇ ਕਾਬੂ ਕਰਕੇ ਰੱਖਣਾ ਔਰ ਜੇ ਕੋਈ ਮਾੜਾ ਮਾੜਾ ਕ੍ਰਾਈਮ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਹੋਇਆ ਕਿ ਵੀ ਆਪਣੇ 7 6 6 ਤਰੀਕ ਨੂੰ ਕਿਸ਼ਨ ਥਾਪਾ ਨਾਂ ਦਾ ਇੱਕ ਲੜਕਾ ਹੈਗਾ 20 ਸਾਲ ਦਾ, ਉਹ ਆਪਣੇ ਆਪਣੇ ਦੋਸਤਾਂ ਦੇ ਨਾਲ ਕ੍ਰਿਕਟ ਖੇਡ ਰਿਹਾ ਸੀਗਾ, ਜਿਨ੍ਹਾਂ ਨਾਲ ਮਾੜੀ ਮੋਟੀ ਪਹਿਲਾਂ ਨਾਰਾਜ਼ਗੀ ਸੀਗੀ। ਇਹ ਜਿਹੜੇ ਚਾਰ ਜਾਣੇ ਹੈਗੇ ਆ, ਇਹਨਾਂ 'ਚ ਰਾਜੂ ਰਾਣਾ, ਲਲਿਤ ਸ਼ਰਮਾ, ਮੁਹੰਮਦ ਜਾਵੇਦ ਖਾਨ ਐਂਡ ਚੌਥਾ ਸੀ ਸ਼ਿਮੂ ਰਾਜਪੂਤ। ਇਹਨਾਂ ਨਾਲ 8-10 ਜਾਣੇ ਹੋਰ ਵੀ ਇਹਨਾਂ ਦੇ ਨਾਮ ਨੂੰ ਜਿਹੜੇ ਜਿਵੇਂ ਦੋਸਤ ਨਾਲ ਹੁੰਦੇ ਹੈਗੇ ਆ, ਉਹਨਾਂ ਦਾ ਨਾਂ ਤਾਂ ਆਪਣੇ ਆਪਣੇ ਸਾਹਮਣੇ ਆਉਣਗੇ, ਪਛਾਣ ਹੋ ਜਾਣਗੇ। ਇਹਨਾਂ ਦਾ ਜਦੋਂ ਕ੍ਰਿਕਟ ਖੇਡਦੇ ਖੇਡਦੇ ਇਹਨਾਂ ਦਾ ਆਪਸ 'ਚ ਤਕਰਾਰ ਹੋ ਗਿਆ। ਇਹਨਾਂ ਨੇ ਆ ਜਿਹੜੇ ਹਥਿਆਰ ਮੈਨੂੰ ਦਿਖਾ ਰਹੇ ਆ, ਜਿਵੇਂ ਆਹ ਸਾਈਕਲ ਦੀ ਗਰਾਰੀ ਜਿਹੜੀ ਜਿਹਦੇ ਨਾਲ ਸਾਈਕਲ ਘੁੰਮਦਾ ਹੁੰਦਾ, ਇਹ ਅੱਧੀ ਵੱਢੀ ਹੋਈ ਆ ਇਹਦੇ ਨਾਲ, ਤੇ ਦੂਜੀ ਜਿਹੜੀ ਅੱਧੀ ਗਰਾਰੀ ਆ, ਉਹਦੇ ਨਾਲ ਹੀ ਇਹ ਹਥਿਆਰ ਵੱਢਿਆ ਹੋਇਆ। ਇਸ ਹਥਿਆਰ ਨਾਲ ਇਹਨਾਂ ਨੇ ਇਸ ਮੁੰਡੇ ਤੇ ਵਾਰ ਕੀਤੇ ਔਰ ਇਹਦੇ ਮੌਕੇ ਤੇ ਕਾਫੀ ਗੰਭੀਰ ਰੂਪ ਜ਼ਖਮੀ ਹੋ ਗਿਆ। ਇਹਨੂੰ ਬਾਅਦ ਚ ਹਸਪੀਟਲ ਲੈ ਕੇ ਗਏ ਤੇ ਉੱਥੇ ਜਾ ਕੇ ਡਾਕਟਰਾਂ ਨੇ ਜਿੰਨਾ ਕੁ ਇਲਾਜ ਕਰ ਸਕਦੇ ਸੀ ਕੀਤਾ, ਬਟ ਇਹਦੀ ਡੈਥ ਹੋ ਗਈ। ਸਾਡੀ ਐਸਐਚਓ 6 ਨੰਬਰ ਤੇ ਜਿਹੜੇ ਸਾਡੇ ਸ਼ੇਰਪੁਰ ਇੰਚਾਰਜ ਨੇ, ਇਹਨਾਂ ਨੇ ਮਿਹਨਤ ਕੀਤੀ ਔਰ ਥੋੜੇ ਚਿਰ ਦੇ ਔਰ ਸੇਮ ਡੇ ਕੱਲ੍ਹ ਕੱਲ੍ਹ ਦੇ ਵਿੱਚ ਹੀ ਇਹਨਾਂ ਨੇ, ਕੱਲ੍ਹ ਹੀ ਐਫਆਈਆਰ ਹੋਈ ਔਰ ਕੱਲ੍ਹ ਕੱਲ੍ਹ ਦੇ ਵਿੱਚ ਹੀ ਇਹਨਾਂ ਨੇ ਰਾਜੂ ਰਾਣਾ ਤੇ ਲਲਿਤ ਸ਼ਰਮਾ ਦੋਨਾਂ ਨੂੰ ਕਾਮਯਾਬ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕਰ ਲਈ ਆ। ਦੋ ਜਣੇ ਬਾਈ ਨੇਮ ਅਰੈਸਟ ਹੋਣੇ ਬਾਕੀ ਰਹਿ ਗਏ ਨੇ, ਜਿਨ੍ਹਾਂ ਦੇ ਇੱਕ ਦਾ ਨਾਮ ਹੈਗਾ ਸ਼ਿਵਮ ਰਾਜਪੂਤ, ਦੂਜਾ ਹੈਗਾ ਮੁਹੰਮਦ ਜਾਵੇਦ ਖਾਨ। ਇਹ ਸਾਰੇ ਜਿਹੜਾ ਐਪੀਸੋਡ ਆ, ਇਹਦਾ ਮੇਨ ਜਿਹੜਾ ਕਿੰਗ ਪਿਨ ਜਾਂ ਪਲੈਨਰ ਲਾ ਲਈਏ, ਮੁਹੰਮਦ ਜਾਵੇਦ ਖਾਨ ਆ, ਕਿਉਂਕਿ ਉਹਨੇ ਹੀ ਸਾਰੀ ਸ਼ਰਾਰਤ ਰਚੀ ਸੀ। ਇਹਦੇ ਪਿੱਛੇ ਜਿਹੜੀ ਵਜ੍ਹਾ ਰੰਜਿਸ਼ ਕਹਿ ਸਕਦੇ ਆ, ਲਲਿਤ ਸ਼ਰਮਾ ਨੂੰ ਮੁਹੰਮਦ ਜਾਵੇਦ ਖਾਨ ਨੇ ਕਿਤੇ ਕੋਈ ਖੋਹ ਮਾੜੀ ਮੋਟੀ ਕਰਦੇ ਕੋਈ ਦੇਖ ਲਿਆ ਸੀਗਾ, ਪਰ ਲਲਿਤ ਸ਼ਰਮਾ ਇਸ ਗੱਲ ਦੀ ਜਿਹੜਾ ਮੁੰਡਾ ਕਿਸ਼ਨ ਥਾਪਾ ਆ, ਇਹਨੇ ਉਹਨੂੰ ਮਾੜੀ ਮੋਟੀ ਵਾਰਦਾਤ ਕਰਦੇ ਦੇਖ ਲਿਆ ਸੀਗਾ ਕਿ ਆਪਣੇ ਇਹਨੂੰ ਲਲਿਤ ਸ਼ਰਮੇ ਨੂੰ। ਉਹ ਲਲਿਤ ਸ਼ਰਮੇ ਨੂੰ ਇਹ ਕਹਿ ਰਿਹਾ ਸੀ ਵੀ ਜੇ ਕਿਸੇ ਨੂੰ ਦੱਸੇਗਾ ਤਾਂ ਤੇਰਾ ਨੁਕਸਾਨ ਕਰੂੰਗਾ। ਹੌਲੀ ਹੌਲੀ ਇਹਨਾਂ ਦੇ ਤਕਰਾਰ ਵੱਧਦੀ ਗਈ ਤੇ ਜਦੋਂ ਜਦੋਂ ਹੋਇਆ ਕਿ ਅਖੀਰ ਨੂੰ ਜਦੋਂ ਗੱਲ ਤੇ ਕਈ ਲੋਕਾਂ 'ਚ ਫੈਲ ਗਈ ਤਾਂ ਲਲਿਤ ਸ਼ਰਮੇ ਨੂੰ ਲੱਗਿਆ ਵੀ ਸ਼ਾਇਦ ਇਹਨੇ ਇਹ ਗੱਲ ਲੋਕਾਂ 'ਚ ਫੈਲਾਈ ਆ। ਉਸੇ ਰੰਜਿਸ਼ ਦੇ ਚੱਲਦਿਆਂ ਜਾਂ ਖੇਡ ਦੇ ਦੌਰਾਨ ਇਹਨਾਂ ਨੇ ਇਸ ਮੁੰਡੇ ਦਾ ਮਰਡਰ ਕਰਤਾ। ਕਤਲ ਦਾ ਮੁਕੱਦਮਾ ਦਰਜ ਹੋ ਚੁੱਕਿਆ ਵਾ, ਦੋ ਜਣਿਆਂ ਦੀ ਅਰੈਸਟ ਪੈ ਗਈ ਹੈ ਜੀ, ਬਾਕੀਆਂ ਦੀ ਅਰੈਸਟ ਲਈ ਰੇਡ ਕੀਤੇ ਜਾ ਰਹੇ ਆ। ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ ਜੀ ਐਸਐਚਓ 6 ਟੀਮ ਦੇ ਚੌਂਕੀ ਇੰਚਾਰਜ ਨੇ। ਜਿਹੜੇ ਇਹਨਾਂ ਮੁੰਡਿਆਂ ਨੇ ਇਸ ਤੋਂ ਇਲਾਵਾ ਦੋ ਹੋਰ ਦਾਅ ਨਾਲ ਉਹਦਾ ਸੱਟਾਂ ਮਾਰੀਆਂ ਸੀਗੀਆਂ, ਉਹਦੇ ਜ਼ਿਆਦਾਤਰ ਮੁੰਡੇ ਦੇ 6 ਤੋਂ 8-10 ਸੱਟਾਂ ਹੈਗੀਆਂ ਨੇ। ਉਹਦਾ ਅਜੇ ਪੋਸਟਮਾਰਟਮ ਹੋ ਗਿਆ, ਅੱਜ ਸੰਸਕਾਰ ਹੋਣ ਦੀ ਵੀ ਆਸ ਹੈਗੀ ਆ, ਉਹਦੇ ਘਰ ਦੇ ਆ ਗਏ ਨੇ। ਆ ਦਾਅ ਵੀ ਬਰਾਮਦ ਹੋ ਗਏ ਨੇ ਜਿਨ੍ਹਾਂ ਨੇ ਉਹਨੂੰ ਵੱਢਿਆ ਉੱਥੇ ਬੜੇ ਬੁਰੀ ਤਰ੍ਹਾਂ ਨਾਲ ਜ਼ਾਲਮਾਨਾ ਤਰੀਕੇ ਨਾਲ ਕਤਲ ਕੀਤਾ ਗਿਆ ਵਾ, ਜਿਹੜਾ ਸਾਡੇ ਐਸਐਚਓ 6 ਨੇ ਇਹਨੂੰ ਟ੍ਰੇਸ ਕਰਕੇ ਮੌਕੇ ਤੇ ਬੰਦਿਆਂ ਨੂੰ ਟਾਈਮ ਨਾਲ ਗ੍ਰਿਫਤਾਰ ਕਰ ਲਿਆ। ਸਰ, ਬਸ ਠੀਕ ਹੈ ਜੀ।